ਮੁਗਲ ਕਾਲ ਦੇ ਵਿੱਚ ਸੂਬਾ ਸਰਹੰਦ ਦੀ ਚੱਲਦੀ ਸੀ ਇੰਨੀ, ਇਹ ਵੀ ਖੁਦ ਨੂੰ ਸੂਬਾ ਸਰਹੰਦ ਦੇ ਬਰਾਬਰ ਸਮਝਦਾ ਸੀ ਕਿ ਮੇਰਾ ਚਾਰੇ ਪਾਸੇ ਦਬਦਬਾ। ਹੁਣ ਜਿਵੇਂ ਇਹਨੇ ਫੇਕ ਐਨਕਾਊਂਟਰ ਕੀਤੇ, ਉਹ ਸੂਬਾ ਸਰਹੰਦ ਤੋਂ ਘੱਟ ਥੋੜੀ ਸੀ।
ਹੂੰ ਬਿਲਕੁਲ।
ਉਹ ਵੀ ਜਿਹਨੂੰ ਜੀ ਕਰਦਾ ਸੀ ਚੱਕ ਕੇ ਤੁਸੀਂ ਮਾਰਤਾ ਜੀ, ਹੁਕਮ ਸੁਣਾਓ ਇਹਨੂੰ, ਇਹਦਾ ਸਿਰ ਕਲਮ ਕਰ ਦਿਓ, ਮਾਰ ਦਿਓ।
ਹੂੰ
ਇਹ ਵੀ ਇਦਾਂ ਹੀ ਕਰਦਾ ਰਿਹਾ।
ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਪਰ ਹੁਣ ਜਦੋਂ ਮੌਤ ਹੋਈ, ਕਹਿੰਦੇ ਪਰਿਵਾਰ ਨੇ ਡੈੱਡ ਬੋਡੀ ਲੈਣ ਤੋਂ ਇਨਕਾਰ ਕਰਤਾ।
ਪਰਿਵਾਰ ਤੇ ਇਹਦੇ ਨਾਲ ਨਹੀਂ ਖੜਿਆ। ਜਦੋਂ ਕਿਹਾ ਗਿਆ ਕਿ ਇੱਥੋਂ ਜੇਲ੍ਹ ਚੋਂ ਕੱਢ ਕੇ ਇਹਦਾ ਇਲਾਜ ਕਰਾਉਣਾ, ਉਦੋਂ ਪਰਿਵਾਰ ਕਹਿੰਦਾ ਜੀ ਨਾ ਜੀ, ਅਸੀਂ ਹੱਥ ਜੋੜੇ, ਸਾਨੂੰ ਇਸ ਬੰਦੇ ਦੀ ਲੋੜ ਨਹੀਂ। ਸੂਬਾ ਸਿੰਘ ਨੇ ਉਹ ਕਿਹੜਾ ਕੰਮ ਸੀ ਜਿਹੜਾ ਗਲਤ ਕੀਤਾ ਨਹੀਂ?
ਹੂੰ
ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹਦੇ ਤੇ ਕੇਸ ਚੱਲਿਆ, ਕੁਝ ਜਿਹੜੇ ਨਿਰਦੋਸ਼ ਲੋਕ ਸੀ ਇਹਨੇ ਮਾਰੇ, ਉਹਦੇ 'ਚ ਮੌਜੂਦਾ ਪੁਲਿਸ ਮੁਲਾਜ਼ਮ ਵੀ ਸੀ ਕੁਝ, ਜਿਹੜੇ ਇਹਨਾਂ ਨੇ ਝੂਠੇ ਮੁਕਾਬਲੇ ਬਣਾ ਕੇ ਦਿਖਾਏ, ਹੋਰ ਬਹੁਤ ਸਾਰੇ ਸਿੱਖ ਨੌਜਵਾਨਾਂ ਦੇ ਮੁਕਾਬਲੇ ਦਿਖਾਏ।
ਜੀ। ਹੂੰ